ਇਸ ਦਾ ਵਿਸ਼ਵਾਸ ਟੁੱਟ ਜਾਵੇਦਾ ਤੇ ਜੇ ਦੇ ਦਿੱਤੀ ਤੇ ਸਾਡੇ ਤੋਲ ਕੋਈ ਬੀੜ ਨਹੀਂ ਰਹਿਣੀ, ਕਿਉਂਕਿ ਇੱਕੋ ਹੀ ਬੀੜ ਹੈ, ਇੱਕੋ ਹੀ ਮਹਾਰਾਜ ਜੀ ਦਾ ਸਰੂਪ ਹੈ, ਇਸ ਤੋਂ ਇਲਾਵਾ ਦੂਜਾ ਸਰੂਪ ਨਹੀਂ। ਹੁਕਮ ਕੀਤਾ ਹੈ, ਚਲੇ ਜਾਓ ਗੁਜਰਾਤ ਦੇ ਵਿੱਚ, ਜਿਹੜੀ ਇਹ ਬੀੜ ਹੈ ਇੱਕ ਰਾਤ ਦੇ ਤਾਈਂ ਤੁਹਾਨੂੰ ਦਿੰਦੇ ਆ, ਇੱਕ ਰਾਤ ਗੁਜਰਾਤ ਨਗਰ ਦੇ ਵਿੱਚ ਵਸ ਤੇ ਇਸ ਬੀੜ ਦੇ ਦਰਸ਼ਨ ਸਾਰੀਆਂ ਸੰਗਤਾਂ ਨੂੰ ਕਰਾ ਤੇ ਵਾਪਸ ਲੈ ਆਣਾ ਕਰਿਓ। ਗੁਰੂ ਜੀ ਦੇ ਹੁਕਮ ਨੂੰ ਮੰਨ ਤੇ ਗੁਜਰਾਤ ਸ਼ਹਿਰ ਦੇ ਵੱਲ ਗਏ ਨੇ। ਪਾਵਨ ਪਵਿੱਤਰ ਬੀੜ ਦੇ ਉਤਾਰੇ ਕੀਤੇ ਨੇ। ਸਾਰੀ ਕਥਾ ਵਿਚਾਰ ਆਪ ਜੀ ਨੇ ਤਲ ਦੇ ਦੀਵਾਨਾਂ ਅੰਦਰ ਸਰਵਣ ਕੀਤੀ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਜੀ ਕਥਾ ਵਿਚਾਰ ਬਖਸ਼ਿਸ਼ ਕਰਨ ਤੇ ਸਰਵਣ ਕਰਾਂਗੇ। ਆਓ ਗੁਰਮਤਿ ਪਿਆਰਿਓ, ਜਿਸ ਤਰ੍ਹਾਂ ਆਪਾਂ ਟਕਸਾਲ ਦੇ ਵਿੱਚ ਜੁੜ ਬੈਠੇ ਹਾਂ, ਇਹੋ ਜਿਹੀ ਮਹਾਨ ਟਕਸਾਲ ਦਾ ਅੱਜ ਜਨਮ ਦਿਹਾੜਾ ਹੈ। ਭਾਵ ਅੱਜ ਇਸ ਮਹਾਨ ਸੰਪਰਦਾ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ ਦੇ ਪਾਸੋਂ ਪਾਵਨ ਪਵਿੱਤਰ ਬੀੜ ਨੂੰ ਲਿਖਾ ਕਰਕੇ ਸ਼ਬਦਾਂ ਦੀ, ਅਰਥਾਂ ਦੀ ਟਕਸਾਲ ਚਲਾਈ। ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਬਿਰਾਜਮਾਨ ਨੇ। ਇਤ ਸਿੱਖ ਗੁਰਮੁਖ ਪਿਆਰਿਓ ਪਾਵਨ ਪਵਿੱਤਰ ਬਾਣੀ ਨੂੰ ਪੜ੍ਹ ਰਿਹਾ ਹੈ। ਬਾਣੀ ਨੂੰ ਪੜ੍ਹਦਾ ਹੈ ਤੇ ਲਾਵਾਂ ਦੀ ਜਗ੍ਹਾ ਤੇ, ਦੁਲਾਵਾਂ ਦੀ ਜਗ੍ਹਾ ਤੇ ਗੁਰਮੁਖ ਪਿਆਰਿਓ ਲਾ ਲਾ ਦਿੱਤੀ। ਜਦੋਂ ਗੁਰੂ ਜੀ ਨੇ ਵੇਖਿਆ ਕਿ ਇਹ ਤਾਂ ਬਾਣੀ ਗਲਤ ਪੜ੍ਹਦਾ ਹੈ, ਜਿੱਥੇ ਗੁਰਮੁਖ ਪਿਆਰਿਓ ਕਰਤੇ ਕੀਮਤ ਕਰਤਾ ਜਾਣੇ, ਕੈ ਜਾਣੈ ਦੁਰ ਸੂਰਾ, ਉਥੇ ਲਿਖ ਦੇਣਾ ਕੀਤਾ ਉਸਨੇ ਪੜ੍ਹਿਆ ਕੇ ਜਾਣੇ ਦੁਰ ਸੂਰਾ। ਇਤ ਲਾਂ ਦੀ ਗਲਤੀ ਦੇ ਤੌਰ ਤੇ ਜਿਹੜੇ ਸਾਰੇ ਅਰਥ ਸਨ ਗੁਰਬਾਣੀ ਦੇ ਬਦਲ ਗਏ। ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉੱਤੇ ਚੁਬਾਰੇ ਤੇ ਬੈਠੇ ਨੇ, ਥੱਲੇ ਸਿੱਖ ਬਾਣੀ ਪੜ੍ਹ ਰਿਹਾ ਹੈ। ਗੁਰੂ ਜੀ ਨੇ ਬਾਰੀ ਦੇ ਥਾਣੀ ਉੱਚੀ ਆਵਾਜ਼ ਦੇ ਵਿੱਚ ਕਿਹਾ ਕਿ ਸਿੱਖ ਜਿਹੜੀ ਪੰਕਤੀ ਪੜ੍ਹੀ ਹੈ ਇਹ ਸਹੀ ਨਹੀਂ ਪੜ੍ਹੀ, ਦੁਬਾਰਾ ਤੋਂ ਪੜ੍ਹ। ਜਦੋਂ ਗੁਰਮੁਖ ਪਿਆਰੇ ਦੁਬਾਰਾ ਤੋਂ ਪੜ੍ਹੀ, ਫਿਰ ਉਹੀ ਗਲਤੀ ਕਰ ਬੈਠਾ। ਤੀਸਰੀ ਵਾਰ ਵੀ ਉਹੀ ਗਲਤੀ ਕੀਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇੱਕ ਸਿੱਖ ਨੂੰ ਆਖਿਆ ਕਿ ਇਸ ਨੂੰ ਜਾ ਤੇ ਚਪੇੜਾਂ ਮਾਰੋ।
ਜਦੋਂ ਗੁਰਮਤਿ ਪਿਆਰਿਓ ਜਾ ਤੇ ਚਪੇੜਾਂ ਮਾਰੀਆਂ ਤੇ ਉਸ ਸਮੇਂ ਸਿੱਖ ਨੂੰ ਬਹੁਤਾ ਗੁੱਸਾ ਆਇਆ। ਜਦੋਂ ਬਾਣੀ ਦੀ ਸਮਾਪਤੀ ਹੋਈ, ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕੋਲ ਆਉਂਦਾ ਹੈ ਤੇ ਆ ਤੇ ਆਖਦਾ ਹੈ, ਗੁਰੂ ਜੀ, ਜੇ ਆਪ ਜੀ ਦੀ ਬਾਣੀ ਨੂੰ ਪੜ੍ਹੀਏ ਫਿਰ ਵੀ ਸਾਨੂੰ ਚਪੇੜਾਂ ਹੀ ਵੱਜਣੀਆਂ, ਫਿਰ ਬਾਣੀ ਪੜ੍ਹਨ ਦਾ ਕੀ ਫਾਇਦਾ? ਤੇ ਗੁਰੂ ਜੀ ਨੇ ਆਖਿਆ, ਸਿੱਖਾ, ਜਿਹੜੀ ਪੰਕਤੀ ਪੜ੍ਹਦਾ ਸੀ ਉਹ ਦੁਬਾਰਾ ਪੜ੍ਹ ਕੇ ਸੁਣਾ। ਫਿਰ ਜਦੋਂ ਸੁਣਾਉਣਾ ਕੀਤੀ ਹੈ ਤੇ ਆਖਿਆ, ਤਰਤੇ ਤੀਮਿਤ ਤਰਤਾ ਜਾਣੈ ਤੇ ਜਾਣੈ ਦੁਰ ਸੂਰਾ। ਫਿਰ ਪੰਕਤੀ ਗਲਤ ਪੜ੍ਹ ਦਿੱਤੀ। ਗੁਰੂ ਜੀ ਨੇ ਆਖਿਆ, ਕੇ ਦੀ ਜਗ੍ਹਾ ਇੱਥੇ ਕੈ ਪਾਠ ਹੈ ਤੇ ਜਿਹੜੀ ਅਕਾਲ ਪੁਰਖ ਵਾਹਿਗੁਰੂ ਦੀ ਮਿਤ ਮਰਿਆਦਾ ਹੈ, ਜਾਂ ਫਿਰ ਉਹ ਆਪ ਜਾਣਦਾ ਜਾਂ ਫਿਰ ਉਸ ਦੇ ਸੰਤ ਸਿਪਾਹੀ ਸੂਰਮੇ ਜਾਣਦੇ ਹਨ। ਜੇ ਕੇ ਪਾਠ ਕਰੀਏ ਤੇ ਉੱਥੇ ਅਰਥ ਬਣਦਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਦੀ ਮਰਿਆਦਾ ਉਹ ਆਪ ਹੀ ਜਾਣਦਾ ਹੈ, ਸੰਤ ਸੂਰਮੇ ਕੀ ਜਾਣ ਸਕਦੇ ਨੇ, ਇਹ ਜਿਹੜੇ ਅਰਥ ਬਣਦੇ ਨੇ। ਤੇ ਉਸ ਸਮੇਂ ਸਿੱਖ ਨੇ ਬਚਨ ਕੀਤੇ, ਗੁਰੂ ਸਾਹਿਬ ਜੀ, ਫਿਰ ਕਿਰਪਾ ਕਰੋ ਸਾਨੂੰ ਸ਼ੁੱਧ ਬਾਣੀ ਪੜ੍ਹਾ ਦੇਣਾ ਕਰੋ। ਗੁਰੂ ਜੀ ਨੇ ਆਖਿਆ, ਹੇ ਸਿੱਖ, ਇਸ ਵੇਲੇ ਜੰਗਾਂ ਯੁੱਧਾਂ ਦਾ ਸਮਾਂ ਹੈ, ਜਦੋਂ ਜੰਗ ਯੁੱਧ ਤੋਂ ਵਿਹਲੇ ਹੋਵਾਂਗੇ, ਕਮਰ ਤਸੇ ਨੂੰ ਖੋਲ੍ਹਾਂਗੇ, ਉਸ ਸਮੇਂ ਗੁਰਬਾਣੀ ਦੇ ਅਰਥ ਪੜ੍ਹਾਵਾਂਗੇ। ਇਸ ਤਰ੍ਹਾਂ ਬਚਨ ਕੀਤੇ ਹਨ। ਬਚਨ ਤਰਤੇ ਗੁਰਮਤਿ ਪਿਆਰਿਓ ਜੰਗਾਂ ਯੁੱਧਾਂ ਦੇ ਵਿੱਚ ਵਿਅਸਤ ਹੋ ਗਏ, ਜੰਗਾਂ ਯੁੱਧਾਂ ਦੇ ਵਿੱਚ ਜੂਝਦੇ ਨੇ। ਜਦੋਂ ਗੁਰਮਤਿ ਪਿਆਰਿਓ ਸਾਰੀਆਂ ਜੰਗਾਂ ਨੂੰ ਜਿੱਤਿਆ ਹੈ, ਦਮਦਮਾ ਸਾਹਿਬ ਸਾਬੋ ਦੀ ਤਲਵੰਡੀ, ਉਸ ਅਸਥਾਨ ਤੇ ਜਿੱਥੇ ਗੁਰਮਤਿ ਪਿਆਰਿਓ ਸਿੱਖਾਂ ਦਾ ਚੌਥਾ ਤਖਤ, ਉੱਥੇ ਜਾ ਕਰਕੇ ਗੁਰੂ ਜੀ ਨੇ ਆਪਣਾ ਕਮਰ ਤੇ ਉਸ ਸਮੇਂ ਸਿੱਖਾਂ ਨੇ ਬੇਨਤੀ ਕੀਤੀ ਹੈ, ਗੁਰੂ ਜੀ, ਆਪ ਜੀ ਦੇ ਬਚਨ ਨੇ, ਆਪ ਜੀ ਨੇ ਕਿਹਾ ਸੀ ਜਦੋਂ ਕਮਰ ਤਸਾ ਖੋਲ੍ਹਾਂਗੇ ਉਦੋਂ ਅਰਥ ਪੜ੍ਹਾਵਾਂਗੇ, ਹੁਣ ਕਮਰ ਤਸਾ ਖੋਲ੍ਹਿਆ ਹੈ ਤੇ ਅਰਥ ਪੜ੍ਹਾਓ ਸ਼ੁੱਧ। ਇਹ ਬਚਨ ਸਿੱਖਾਂ ਨੇ ਕਿਹਾ, ਜਾਓ ਜਿਹੜੇ ਧੀਰ ਮੱਲੀਏ ਹਨ ਉਹਨਾਂ ਦੇ ਤੋਲ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਲਿਖੀ ਹੋਈ ਬੀੜ, ਜਿਹੜੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਦੇ ਪਾਸੋਂ ਲਿਖਵਾਈ ਸੀ, ਉਹ ਬੀੜ ਧੀਰ ਮੱਲੀਆਂ ਦੇ ਕੋਲ ਹੈ, ਉਹਨਾਂ ਦੇ ਕੋਲੋਂ ਲੈ ਆਓ। ਸਿੱਖਾਂ ਨੇ ਧੀਰ ਮੱਲੀਆਂ ਦੇ ਕੋਲ ਗਏ ਨੇ ਤੇ ਕਹਿਣਾ ਕੀਤਾ ਕਿ ਗੁਰੂ ਜੀ ਨੇ ਪਾਵਨ ਪਵਿੱਤਰ ਬੀੜ ਮੰਗਾਈ ਹੈ। ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ, ਜੇ ਤੁਹਾਡਾ ਗੁਰੂ ਸਮਰੱਥ ਹੈ ਤੇ ਆਪ ਮੂੰਹ ਜ਼ਬਾਨੀ ਜਿਹੜੀ ਬਾਣੀ ਹੈ ਲਿਖਵਾ ਲੈਣਾ ਤਵੇ।
ਤੇ ਸਿੱਖਾਂ ਨੇ ਆ ਕਰਕੇ ਦੱਸ ਦਿੱਤਾ, ਗੁਰੂ ਜੀ ਉਹਨਾਂ ਨੇ ਇਸ ਤਰ੍ਹਾਂ ਆਖਿਆ ਹੈ। ਫਿਰ ਉਸ ਸਮੇਂ ਗੁਰਮੁਖ ਪਿਆਰਿਓ ਧੀਰ ਮੱਲੀਆਂ ਨੂੰ ਫਟਕਾਰ ਵੱਜੀ, ਜਿਹੜਾ ਸਿੱਖ ਹੈ ਸਾਡਾ ਉਹ ਕਦੀ ਵੀ ਧੀਰ ਮੱਲੀਆਂ ਦੇ ਨਾਲ ਸਮਝੌਤਾ ਨਾ ਰੱਖੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਸ ਸਮੇਂ ਦਮਦਮੇ ਸਾਹਿਬ ਜੀ ਦੀ ਧਰਤੀ ਤੇ ਲਿਖਾਰੀ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ ਨੂੰ ਲਾਇਆ ਹੈ। ਨੌਵੇਂ ਪਾਤਸ਼ਾਹ ਜੀ ਦੀ ਜਿਹੜੀ ਗੁਰਬਾਣੀ ਹੈ, ਪੋਥੀਆਂ ਨੇ ਦਿੱਲੀ ਦੇ ਵਿੱਚੋਂ ਮੰਗਾਉਣਾ ਕੀਤੀਆਂ। ਸਾਰੀ ਬਾਣੀ ਨੂੰ ਇਕੱਤਰ ਕਰਕੇ ਉਸ ਸਮੇਂ ਇਹ ਪਾਵਨ ਪਵਿੱਤਰ ਬੀੜ ਦਮਦਮਾ ਸਾਹਿਬ ਦੇ ਵਿੱਚ ਲਿਖਣਾ ਕੀਤੀ ਹੈ, ਜਿਸ ਬੀੜ ਨੂੰ ਲਿਖਣ ਦੇ ਤਾਈਂ 9 ਮਹੀਨੇ 9 ਦਿਨ 9 ਘੜੀਆਂ ਤੇ 9 ਪਲ ਦਾ ਸਮਾਂ ਲੱਗਾ। ਇਹ ਪਾਵਨ ਪਵਿੱਤਰ ਬੀੜ ਲਿਖ ਤੇ ਜਿਤਨੀ ਗੁਰਮੁਖ ਪਿਆਰਿਓ ਬਾਣੀ ਸਵੇਰ ਵੇਲੇ ਗੁਰੂ ਸਾਹਿਬ ਜੀ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ ਦੇ ਪਾਸੋਂ ਲਿਖਵਾਉਂਦੇ ਸਨ, ਉਤਨੀ ਬਾਣੀ ਦੇ ਅਰਥ ਸ਼ਾਮ ਵੇਲੇ ਸੰਧਿਆ ਵੇਲੇ ਕਰ ਦਿੰਦੇ ਸਨ, ਸੰਗਤਾਂ ਨੂੰ ਸੁਣਾਉਂਦੇ ਸਨ। ਇਸ ਤਰੀਕੇ ਦੇ ਨਾਲ ਜਿਹੜੀ ਇਹ ਬੀੜ ਹੈ ਗੁਰਮੁਖ ਪਿਆਰਿਓ, ਇਹ ਸੰਪੂਰਨ ਹੋਣਾ ਕੀਤੀ ਹੈ। ਗੁਰੂ ਜੀ ਨੇ 84 ਸਿੰਘਾਂ ਨੂੰ ਉਸ ਸਮੇਂ ਅਰਥ ਪੜ੍ਹਾਉਣਾ ਕੀਤੇ ਹਨ, ਜਿਨ੍ਹਾਂ ਦੇ ਵਿੱਚੋਂ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ ਇਤਿਆਦਿਕ ਹੋਰ ਬਹੁਤੇ ਸਿੰਘ ਹੋਏ, ਭਾਈ ਦਇਆ ਸਿੰਘ ਜੀ। ਤੇ ਉਸ ਸਮੇਂ ਗੁਰੂ ਸਾਹਿਬ ਜੀ ਨੇ ਭਾਈ ਮਨੀ ਸਿੰਘ ਜੀ ਨੂੰ ਅਤੇ ਬਾਬਾ ਦੀਪ ਸਿੰਘ ਜੀ ਨੂੰ ਦਮਦਮਾ ਸਾਹਿਬ ਜੀ ਦੇ ਵਿੱਚ ਸ਼ਬਦਾਂ ਦੇ ਅਰਥਾਂ ਦੀ ਟਕਸਾਲ ਚਲਾਉਣ ਵਾਸਤੇ ਆਖਿਆ। ਤੇ ਉਸ ਸਮੇਂ ਬਾਬਾ ਦੀਪ ਸਿੰਘ ਜੀ ਨੇ ਇਹ ਬਚਨ ਕਹਿਣਾ ਕੀਤੇ ਸਨ, ਗੁਰੂ ਸਾਹਿਬ ਜੀ ਆਪ ਜੀ ਦੇ ਨਾਲ ਸਾਡੀ ਲਿਵ ਜੁੜੀ ਰਹੇ। ਤੇ ਉਸ ਸਮੇਂ ਗੁਰੂ ਸਾਹਿਬ ਜੀ ਨੇ ਬਚਨ ਵੀ ਕੀਤੇ ਸਨ, ਬਾਬਾ ਦੀਪ ਸਿੰਘ ਜੀ ਭਾਵੇਂ ਤੁਹਾਡਾ ਸਿਰ ਤਲੀ ਤੇ ਆ ਜਾਵੇ, ਫਿਰ ਵੀ ਜਿਹੜਾ ਇਹ ਪ੍ਰੇਮ ਹੈ, ਇਸ ਪ੍ਰੇਮ ਦੇ ਵਿੱਚ ਕੋਈ ਵਿਦਣ ਨਹੀਂ ਪਵੇਗਾ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਪਾਵਨ ਪਵਿੱਤਰ ਗੁਰਬਾਣੀ ਦੀ ਬੀੜ ਲਿਖਵਾਉਣਾ ਕੀਤੀ ਹੈ। ਸੋ ਅੱਜ ਇਸ ਟਕਸਾਲ ਨੂੰ ਗੁਰੂ ਸਾਹਿਬ ਜੀ ਨੇ ਥਾਪੜਾ ਦਿੱਤਾ, ਜਿਸ ਦੇ ਗੁਰਮੁਖ ਪਿਆਰਿਓ ਟਕਸਾਲ ਦੇ ਬਹੁਤੇ ਮਹਾਨ ਸੂਰਮੇ ਯੋਧੇ ਹੋਏ, ਜਿਨ੍ਹਾਂ ਨੇ ਜੰਗਾਂ ਯੁੱਧਾਂ ਕੀਤੀਆਂ। ਇਹੋ ਜਿਹੀ ਮਹਾਨ ਟਕਸਾਲ ਦੀ ਅੱਜ ਸਥਾਪਨਾ ਦਿਵਸ ਹੈ।
ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਵੀ ਗੁਰਮਤਿ ਪਿਆਰਿਓ, ਅੱਜ ਦੇ ਦਿਨ ਇਹ ਜਿਹੜੀ ਬੀੜ ਲਿਖਣਾ ਕੀਤੀ, ਉਸ ਤੋਂ ਉਪਰੰਤ ਗੁਰੂ ਸਾਹਿਬ ਜੀ ਨੇ 25 ਸਿੰਧਾਂ ਨੂੰ ਲਾ ਤੇ ਸ੍ਰੀ ਅਖੰਡ ਪਾਠ ਸਾਹਿਬ ਜੀ ਨੂੰ ਆਰੰਭ ਕੀਤਾ, ਜਿਸ ਦੇ ਵਿੱਚ ਰਹਿਤ ਮਰਿਆਦਾ ਦੇ ਅਨੁਸਾਰ ਪੰਜ ਸਿੰਧ ਧੂਪੀਏ, ਪੰਜ ਸਿੰਧ ਚੌਰ ਸਾਹਿਬੀਏ, ਪੰਜ ਸਿੰਧ ਗੁਰਮਤਿ ਪਿਆਰਿਓ ਪਹਿਰੇਦਾਰ, ਪੰਜ ਸਿੰਧ ਮੂਲ ਮੰਤਰ ਵਾਲੇ, ਇਸ ਤਰੀਕੇ ਦੇ ਨਾਲ ਪੰਜ ਜਾਪੀ, ਪੰਜ ਪਾਠੀ, ਸਾਰੇ ਮਿਲਾ ਤੇ 25 ਸਿੰਧਾਂ ਦੇ ਕੋਲੋਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਗੁਰਮਤਿ ਪਿਆਰਿਓ ਉਸ ਸਮੇਂ ਆਰੰਭ ਕਰਾਇਆ ਤੇ 3 ਦਿਨ ਤੱਕ ਲਗਾਤਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਵਧਾਨ ਖਲੋ ਕਰਕੇ ਇਸ ਪਾਵਨ ਪਵਿੱਤਰ ਬਾਣੀ ਨੂੰ ਪਾਠੀ ਸਿੰਧਾਂ ਦੇ ਪਾਸੋਂ ਸੁਣਨਾ ਕੀਤਾ। ਜਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਤਵੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਿੰਧਾਂ ਦੇ ਪਾਸੋਂ ਜਲ ਆਪਣੇ ਸਰੀਰ ਤੇ ਪਵਾ ਲਿਆ ਕਰਨ, ਭਾਵ ਇਸ਼ਨਾਨ ਕਰ ਲਿਆ ਕਰਨ। ਖਲੋਤੇ ਖਲੋਤੇ ਹੀ 3 ਦਿਨ ਤੱਕ ਲਗਾਤਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਪਾਵਨ ਪਵਿੱਤਰ ਬਾਣੀ ਨੂੰ ਸੁਣਨਾ ਕੀਤਾ। ਤੇ ਦੂਸਰੀ ਵਾਰ ਜਦੋਂ ਦਮਦਮਾ ਸਾਹਿਬ ਤੋਂ ਗੁਰਮਤਿ ਪਿਆਰਿਓ ਹੀਰਾ ਘਾਟ ਹਜੂਰ ਸਾਹਿਬ ਦੀ ਧਰਤੀ ਤੇ ਜਦੋਂ ਆਉਣਾ ਕੀਤੇ ਤੇ ਉਸ ਸਮੇਂ ਗੁਰਮਤਿ ਪਿਆਰਿਓ ਦੂਸਰੀ ਵਾਰ 25 ਸਿੰਧਾਂ ਦਾ ਪਾਠ ਧਰਾਇਆ। ਪਾਠ ਆਰੰਭ।